ਉਹ ਦੇਖ ਬਾਈ ਦੇ।
ਹਾਂ ਬਾਈ, ਹੋ ਗਿਆ ਵਾਦਾ ਪੂਰਾ?
ਹਾਂ, ਵਾਅਦਾ ਪੂਰਾ ਹੋ ਗਿਆ। ਸ਼ਰਤ ਵਾਲਾ ਕਮੈਂਟ ਵਾਲਾ।
ਸੁਪਨੇ 'ਚ ਹੋਏਗਾ ਅਸਲੀ ਹੋਇਆ?
ਮੈਨੂੰ ਹਾਲੇ ਸੁਪਨਾ ਜਿਹਾ ਲੱਗਦਾ, ਬਾਹਰ ਨਿਕਲ ਕੇ ਦੇਖਦਾ ਇੱਕ ਵਾਰੀ ਜੱਗੇ।
ਹੱਥ ਫੇਰ ਕੇ ਦੇਖ ਲੈ ਕੰਧਾਂ ਵਾ।
ਮੂੰਹ ਤੋਂ ਲਾ, ਮੂੰਹ ਤੋਂ ਲਾ, ਮੂੰਹ ਤੋਂ ਲਾ।
ਉਹਦੇ ਤਾਂ ਭਾਈ ਖੜੇ ਹੋਏ ਸ਼ਗਨ ਪਿਆ ਦੇਖ ਚੱਕ।
ਲੈ ਹਾਂ,
ਖੜੇ ਆ, ਆ ਜਾ ਭੱਜਿਆ, ਤੇਰੇ ਟੀਕਾ ਲਾਉਣ ਲੱਗਿਆ ਇਹ।
ਉਹ ਤਾਂ ਐ ਭੱਜੇ ਜਾਣਾ, ਲੱਤ ਪਾਉਣੀ ਹੁੰਦੀ।
ਸਤਿ ਸ੍ਰੀ ਅਕਾਲ ਬੁਲਾ ਤਾਂ ਹੀ ਕੱਲ ਤੇਰੇ ਫੋਨ 'ਚ ਆਊਗੀ ਵੀਡੀਓ।
ਤੂੰ ਤਾਂ ਭੱਜ ਲਈ ਟੀਕਾ ਲਾਉਣ ਲੱਗਿਆ ਹੁੰਦਾ।
ਹਾਂ
ਪਹਿਲਾਂ ਕਿਤੇ ਲੱਸੀ ਪੀਣੀ ਹੈ।
ਹਾਂ, ਤੇ ਭਾਈ ਆਉਨੇ ਨੇ ਅੱਜ ਲਿਆਂਦੇ ਘੇਰ ਘੂਰ ਕੇ ਪ੍ਰੈਸ਼ਰ ਪ੍ਰੂਸ਼ਰ ਜਿਹਾ ਪਾ ਕੇ, ਪਰ ਅੱਜ ਅੜਦਾ ਤਾਂ ਅਸੀਂ ਨਾ ਕਰਦੇ ਤੇ।
ਹਾਂ, ਸ਼ਾਮ ਨੂੰ ਵੀ ਬਹੁਤ ਕਲੇ ਚੱਲਿਆ ਪਰ ਮੰਨ ਗਏ।
ਹਾਂ
ਬਈ ਕਮੈਂਟ ਵੀ ਲੋਕਾਂ ਨੇ ਬਾਈ ਸੱਚੇ ਕਰੇ ਆ, ਇਹੋ ਜਿਹੀ ਗੱਲ ਨਹੀਂ
ਆਹ
ਹਾਂ ਭਾਈ ਸਾਰੇ
ਹੈਗੀ। ਆਪਾਂ ਜਿੱਤੇ ਆ ਬਾਈ, ਜਿੰਦਾਬਾਦ।
ਪੂਰੀ ਪੂਰੀ ਗੱਲ ਆਇਆ ਹੈ, 30% ਮੇਰੇ 'ਚ ਵੀ ਇਹ ਹੱਕ, ਆਈਸਕ੍ਰੀਮ ਜੱਗੇ ਦਾ ਹੱਕ ਬਣਦਾ ਹੁਣ।
ਟਾਸ ਐਂ ਕਰਦੇ ਹੁਣ ਰੁਪਈਏ ਦੀ ਟਾਸ ਪਾ ਲੈਂਦੇ ਆ।
ਨਹੀਂ ਹੁਣ ਮੈਂ ਰਮਨ ਨੇ ਤਾਂ ਸ਼ਰਤ ਲਾਈ ਵੀ ਸੀ, ਇਸ ਤਾਂ ਰਿਸਕ 'ਚ ਤੇ ਤੁਸੀਂ ਦੋਵੇਂ ਵਿਹਲੇ ਤੇ ਹੁਣ ਤੁਹਾਡੇ
ਨਹੀਂ
ਹਾਂ
ਦੋਵਾਂ 'ਚ ਜਿਹੜਾ ਕੋਈ ਮਰਜ਼ੀ ਖਿਲਾ ਸਕਦਾ ਬਾਈ, ਗਵਾਹ ਵੀ ਖਿਲਾ ਸਕਦੇ ਆ।
ਚਲੋ ਪ੍ਰਧਾਨ,
ਖਿਲਾ ਦਾਂਗੇ ਬਾਈ।
ਪ੍ਰਧਾਨ ਖਿਲਾਊਗਾ।
ਲੱਸੀ ਵੀ ਨਹੀਂ, ਚਲੋ ਘਰ ਨੂੰ ਚਲੀਏ।
ਹਾਂ ਚੱਲੀਏ ਚੱਲੀਏ ਚੱਲੀਏ।
ਲੱਸੀ ਵਧੀਆ ਬਾਈ, ਸਾਡੇ ਪਿੰਡ ਦੇ ਦਾ ਹੀ ਆ ਸਮਝ ਲਾ। ਲੱਸੀ ਜ਼ਰੂਰ ਮਿਲਣੀ ਉਹਦੇ ਨਾਲ,
ਬਾਈ ਉਰੇ ਜਿੱਕਣਾ ਕਹਿੰਦੇ ਨੇ ਵੀ ਦੁਕਾਨ 'ਚ ਸਬਸਿਡੀ ਮਿਲੇ ਕਰਦੀ, ਉਰੇ ਲੱਸੀ ਫਰੀ ਹੈ।
ਜਿੰਨੀ ਮਰਜ਼ੀ ਪੀ ਲਓ।
ਐ ਨਹੀਂ ਹੈਗਾ ਪ੍ਰਧਾਨ, ਇੱਕ ਜੱਗ ਹੈ।
ਨਹੀਂ, ਜਿੰਨੀ ਮਰਜ਼ੀ ਪੀ ਲਾ। ਹੁਣ ਤੂੰ ਦੋ ਜੱਗ ਤਾਂ ਨਹੀਂ ਪੀਣ ਲੱਗਿਆ, ਇੱਕ ਜੱਗ ਪੀ ਲੂੰਗੇ ਤਿੰਨੇ ਜਾਣੇ।
ਕਿਆ ਖਾਣਾ ਹੁਣ ਭਾਈ, ਮੰਗਾਓ ਆਰਡਰ। ਪੂਰੀ ਕੇ ਬਾਈ, ਮੈਂ ਤਾਂ ਜੋ ਲਿਆ ਤਾਂ ਮੈਂ ਖਾ
ਪ੍ਰਧਾਨ ਕਰੂਗਾ,
ਨਹੀਂ
ਲੈਣਾ।
ਪ੍ਰਧਾਨ ਕਰੂਗਾ
ਜੋ ਆ ਗਿਆ
ਨਹੀਂ, ਜੋ ਜੱਗੇ ਨੇ ਕਰਨਾ।
ਜੋ ਆ ਗਿਆ।
ਨਹੀਂ, ਅਸੀਂ ਦੇਖਣਾ ਅੱਜ।
ਜੱਗੇ ਦਾ ਆਰਡਰ ਆ ਨਾ, ਜੱਗੇ ਦਾ ਆਰਡਰ।
ਮੈਂ ਤਾਂ ਕਹਿੰਦਾ ਵੀ ਲੱਸੀ ਪੀ ਲਈ, ਚਲੋ ਚੱਲੀਏ।
ਗੱਲ ਸੁਣ ਲਓ,
ਲੈ ਹਾਂ
ਮੈਂ ਤਾਂ ਕਹਿੰਦਾ ਚਲੋ,
ਨਾ ਨਾ ਬਾਅਦ ਚ ਲੜ ਲਾ ਜਿੰਨੇ ਆਪਣੇ ਤੁਹਾਨੂੰ ਦੱਸ ਦਿਓ।
ਹਾਂ,
ਨਹੀਂ ਮੈਂ ਤਾਂ ਕਹਿੰਦਾ ਲੱਸੀ ਪੀ ਲਈ, ਚਲੋ ਚੱਲੀਏ, ਫੋਟੋ ਖਿੱਚ ਲਈ, ਚਲੋ।
ਪ੍ਰਧਾਨ ਯਾਰ ਕੰਮ ਉਲਝ ਗਿਆ।
ਮੈਂ ਕਹਿੰਦਾ ਯਾਰ ਗੁੱਡਾ ਹੀ ਲੈ ਲਿਓ,
ਹਾਂ ਲੈ ਲੈ
ਕਿਆ ਕਰਨਾ ਹੁਣ?
ਤੂੰ ਐ ਕਰ ਲੈ, ਸਾਨੂੰ 2-2 ਹਜ਼ਾਰ ਰੁਪਇਆ ਦੇ ਦੇ, ਅਸੀਂ ਕੁਛ ਨਹੀਂ ਖਾਣਾ ਹੈਗਾ।
ਲੈ
ਨਾ ਤੈਨੂੰ ਜੀਰੀ ਨਾ ਦੇ ਦੇਵੇ ਖੜੀ ਹੋ ਵਿੱਗਾ 2000 ਰੁਪਇਆ। ਪ੍ਰਧਾਨ ਆ ਤਾਂ ਗੱਲ ਗਲਤ ਹੈ ਯਾਰ, ਇੰਨਾ ਵੀ ਮਾਰਨਾ ਨਹੀਂ
ਪੂਰੀ ਕੰਮ ਖਰਾਬ ਆ ਨਾ
ਇਹਦਾ ਕੰਮ ਪ੍ਰਧਾਨ।
ਬੰਦਾ ਯਾਰ, ਪ੍ਰਧਾਨ ਇਹਦਾ ਧੱਕਾ ਯਾਰ।
ਨਹੀਂ ਮਰਦਾ ਸਾਲਾ।
ਨਹੀਂ ਇਹਨੂੰ ਆਇਆ ਵੀ 4 ਦਿਨ ਗੇੜੇ ਲਾਈ ਜਾਊਂਗਾ।
ਹਾਂ, ਹੋਰ ਕਿਆ
ਨਹੀਂ ਨਹੀਂ ਬਾਈ, ਤਾਂ ਇਹ ਗੱਲ ਗਲਤ ਆ।
ਮੰਗਾਉਣਾ ਜੱਗੇ ਨਹੀਂ ਹੈ, ਜੱਗੇ ਨੂੰ ਜ਼ਿਆਦਾ ਆਈਟਮਾਂ ਦਾ ਪਤਾ।
ਮੈਂ ਨਹੀਂ ਮੰਗਾਉਂਦਾ, ਗਵਾਹ ਮੰਗਾਉਂਗੇ ਤਾਂ ਜੂਆ ਜੂਆ ਖੇਲਿਆ ਦਾ ਉਹ ਜੋ ਮੈਂ ਜਿੱਤ ਗਿਆ ਚਲੇ ਹਾਰ ਗਿਆ। ਹੁਣ ਗਵਾਹ ਜਿਹੜਾ ਕੋ ਮੰਗਾਉਂਗੇ ਬਾਈ ਵੀ ਪੇਸ਼ ਕਰ ਦੇਣਾ।
ਪੁੱਛ ਲਓ ਕਿਆ ਕਿਆ ਬਣਿਆ ਹੋਇਆ।
ਅੱਛਾ 2000 ਰੁਪਏ
ਪੂਰੀ ਬਾਈ। ਹੁਣ ਜੱਗੇ ਵਾਲਾ ਪ੍ਰਧਾਨ ਦੀ ਲੜਾਈ ਹੋ ਗਈ ਤੇ ਪਨੀਰ ਪਿੱਛੇ ਲੜ ਪਏ ਤੇ ਪ੍ਰਧਾਨ ਪੂਰਾ ਮਿਲ ਗਿਆ। ਤੇ ਗੱਲ ਹੀ ਕਰਕੇ ਰੱਖਦਾ।
ਆਹ ਰੌਲਾ ਰੂਲਾ ਪਾ ਕੇ ਦਿੱਤਾ ਦੋ ਕੁ ਪੀਸ ਹੀ ਨੇ,
ਬਾਈ। ਇੱਧਰ ਦੇਖ ਲੈ, ਡੰਡੇ ਦਾ ਤੋੜਨ ਵਾਲੀ ਜਗ੍ਹਾ ਨਹੀਂ ਹੈਗੀ।
ਇਹ ਤਾਂ ਬਾਹਰ ਰੱਖ ਦਿੱਤਾ। ਯਾਰ ਅਸਲ ਗੱਲ ਕਰੇ ਉਹਨੂੰ ਤਰੀ ਤਰੀ ਜੀ ਪਾਉਣ ਲੱਗ ਉਹਨੂੰ ਮਾਰ ਪਾ ਕੇ।
ਉਹ ਤੇਰੀ ਤੇ ਆ ਫੜਾ।
ਦਿਖਾ ਦੇ ਇੱਧਰ ਬਾਈ, ਦੇਖ ਲੈ ਤਰੀ ਕਿਹਦੀ, ਕਮੈਂਟ ਕਰਕੇ ਦੱਸੋ
ਜੇ ਮੈਂ ਚਮਚਾ ਮਾਰਿਆ ਥੱਲੇ ਤੇ ਨਿਕਲ ਆਉਣੇ ਸਾਰੇ, ਸਾਰੇ ਥੱਲੇ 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 ਦੱਬੀ ਬੈਠਾ ਉਹਨੇ ਸਾਰੇ।
ਥੱਲੇ ਕਿ।
ਪਰਦਾ ਰੱਖਦਾ ਪੂਰੀ, ਫਿਰ ਕੰਮ ਖਰਾਬ ਹੈ। ਹਾਂ ਪ੍ਰਧਾਨ, ਕਿਆ ਹੋ ਗਿਆ?
ਆ ਗਿਆ, ਮੈਂ ਖਾਂਦਾ ਨਹੀਂ। ਆ ਦੇ ਲੈ, ਹੁਣ ਚੋਰੀ ਨਿਕਲਦੀ ਹੈ ਥੱਲੇ ਤੇ।
ਮੈਂ ਖਾਂਦਾ ਨਹੀਂ ਬਾਈ, ਇਹ ਖਾ ਗਿਆ।
ਦੇਖ ਨਾ, ਉੱਪਰ ਪਾ ਗਿਆ ਸਾਰੇ।
ਹਾਂ ਪੁਆਇੰਟ ਬਾਈ ਸਹੀ ਹੈ ਇਹਦਾ।
ਪੂਰੀ ਪੁਆਇੰਟ ਸਹੀ ਹੈ, ਪਰਦਾ ਚੱਕਿਆ ਗਿਆ ਜੱਗੇ ਤੇਰਾ।
ਆ ਦੇ,
ਉਹ ਨਹੀਂ ਇਹ ਖਾ ਗਿਆ, ਮੈਂ ਖਾਂਦਾ ਨਹੀਂ।
ਸ਼ੁਕਰ ਆ ਭੂਰੀ ਨੇ ਮੇਰਾ ਸਾਥ ਦੇਤਾ ਅੱਜ।
ਪੂਰੀ ਗਵਾਂਢੀ ਆ ਮੇਰਾ।
ਹਾਂ ਪੂਰੀ ਕਿੱਧਰ ਹੈ? ਪ੍ਰਧਾਨ ਕਰ ਲਈ ਅੱਜ ਬਾਈ ਸਾਥ,
ਆ ਦੇ ਲੈ ਤਾਂ
ਤੂੰ ਖਾਣੇ ਵਾਲਾ ਬਣ, ਇੱਕ ਪਲੇਟ ਹੋਰ ਮੰਗਾਈ ਨਾ।
ਕੰਮ ਖਰਾਬ ਹੈ।
ਪੀਸੇ ਪੀਸੇ ਵੀ ਦੇਖੋ, ਦੇ ਲੈ। ਨਹੀਂ
ਸ਼ਰਤ ਲਾ ਲਓ ਹੁਣ ਦੋਏ ਜਣੇ ਫਿਰ।
ਲੋ ਜੀ ਬਾਈ, ਰੋਟੀ ਪਾਣੀ ਖਾ ਲਿਆ, ਮੜਾ ਤੋਰਾ ਫੇਰਾ ਵੀ ਕਰ ਲਈਏ।
ਤੋਰਾ ਫੋਰਾ ਕਿੱਥੇ ਤੇ ਮੈਂ ਚੜ ਜਾਓ।
ਕਰੇ ਫਿਰ ਚੜ ਹੋ ਜੂਗਾ ਫਿਰ।
ਬਾਈ ਨਿਆਣਿਆਂ ਵਾਸਤੇ ਕਿ ਬੜੇ ਬੰਦੇ ਵਾਸਤੇ ਵੀ ਹੈ? ਬਾਈ ਨੂੰ ਪਤਾ ਨਹੀਂ, ਇਹ ਨਹੀਂ ਹੈਗਾ ਆਪਣਾ ਤਾਂ ਨਹੀਂ ਧੱਕਾ ਸਹਿ ਸਕਦਾ ਇਹ। ਇਹ ਹੋਰ ਕਿਸੇ ਦਾ ਪ੍ਰਧਾਨ। ਜੱਗੇ ਤੂੰ ਚੜ ਸਕਦਾ ਇਹਦੇ ਮੈਂ ਕਹਿੰਦੇ ਨਹੀਂ, ਤੇਰੇ ਚ ਕਪੈਸਿਟੀ ਜ਼ਿਆਦਾ, ਤੂੰ ਚੜ ਸਕਦਾ ਇਹ।
ਪਤਾ ਚੜੂਗਾ।
ਪੂਰੀ ਦੇਖ ਤਾਂ ਦੱਬ ਕੇ ਮੜਾ ਆ।
ਚੜਦਾ ਜਾਊਂਗਾ।
ਨਹੀਂ ਚੜ ਨਹੀਂ ਹੋਣਾ, ਨਿਆਣੇ ਵਾਲਾ ਇਹ।
ਉਹ ਨਾ
ਪੂਰੀ ਭੰਨੇ ਪੂਰੀ ਪੈਂਚਰ ਨਾ ਕਰਦੀ ਨੂੰ।
ਹੋ ਸਕਦਾ ਬਾਈ।
ਬਾਈ ਬੜੇ ਬੰਦੇ ਵਾਸਤੇ ਹੈਗੀ ਆਫਰ।
ਇਹ ਬਾਈ ਦਾ ਨਹੀਂ ਹੈਗਾ।
ਅੱਛਾ
ਉਦਾਂ ਵੀ ਲੋਕੇਸ਼ਨ ਵਧੀਆ ਸ਼ਗਨ ਢਾਬੇ ਵਾਲੀ, ਸਾਨੂੰ ਮਸੀ 10 ਮਿੰਟ ਲੱਗਦੇ ਆ,
ਬੱਬਰਾ ਜੀ ਉਹ ਬੁਲਾਉਂਦਾ Hello sir.
ਵੀ ਨੇੜੇ ਹੀ ਹੈ।
ਹੁਣ ਤੇਰਾ ਹੱਥ ਹਟੂਗਾ ਕਿ ਵੱਢਦੇ ਵੱਡੇ ਦੀ ਆ ਬਾਹੇ ਵੱਢਦੀ ਆ ਤੇਰੀ।
ਕੀ ਹੋ ਗਿਆ ਪੂਰੀ?
ਉਹ ਡਿਊਟੀ 'ਤੇ ਖੜਾ ਯਾਰ ਉਹ।
ਤੇ ਐ ਮੇਰੀ ਜਾਂਦਾ ਯਾਰ, ਡਿਊਟੀ ਦਰ ਰਾਤ ਦੀ 24 ਘੰਟੇ ਉਹਦੀ,
ਹਾਂ ਹੈ ਉਹ ਇਹੋ ਜਿਹਾ ਬੰਦਾ ਠੀਕ ਆ, ਥੱਕਦਾ ਵੀ ਨਹੀਂ ਹੈਗਾ 24 ਘੰਟੇ।
ਉਹਦਾ ਸਦਾ ਬਾਰੇ ਆ।
ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਕਹਿੰਦਾ ਜਿਹੜਾ ਪੈਸੇ ਇਕੱਠੇ ਕਰਦਾ ਹੁੰਦਾ।
ਲੈ ਲੈ ਪ੍ਰਧਾਨ, ਸਾਰੀ ਰਾਤ ਰੋਡ ਚੱਲੀ ਜਾਂਦਾ।
ਹਾਂ, ਸਾਰੀ ਰਾਤ।
ਨਵੇਂ ਸ਼ਹਿਰ ਵਾਲਾ, ਚੰਡੀਗੜ੍ਹ ਵਾਲਾ
ਪਰ ਢਾਬਾ ਸਾਰੀ ਰਾਤ ਨਹੀਂ ਚੱਲਦਾ।
ਢਾਬਾ ਤਾਂ 12 ਕੁ ਵਜੇ ਬੰਦ ਹੋ ਜਾਂਦਾ, 11 12।
ਯਕੀਨ ਆ ਗਿਆ, ਦੇਖ ਲਾ।
ਸ਼ਗਨ ਢਾਬਾ ਇਹ।
ਹਾਂ ਦੇ ਲੈ ਪੂਰੀ ਮਗੌਲ ਕਰ।
ਇੱਕ ਵੇਲੇ ਹੱਥ ਮਾਰ ਕੇ ਦੇਖਿਆ ਵੀ ਉਹੀ ਆ।
ਮੈਂ ਤਾਂ ਹੀ ਹੱਥੇ ਮਾਰਨਾ ਤੇ ਇਹਨਾਂ ਨੂੰ।
ਸ਼ਗਨ ਢਾਬਾ ਛੱਡੋ ਪ੍ਰਧਾਨ, ਇਹ ਹਵਾ ਕਰਕੇ ਬੈਠੇ ਜਾਨਵਰ ਇੱਧਰ
ਹਾਂ,
ਹਾਂ,
ਹਵਾ।
ਮੱਛਰ ਨਹੀਂ ਲੜਦਾ ਇਹਨਾਂ ਦੇ।
ਤਾਂ ਹੀ ਇਹ ਗੱਡੀਆਂ ਨਾਲ ਪਾਤੇ ਆ।
ਹਾਂ, ਜੇ ਊਂ ਕਿਤੇ ਕਾਹਲੀ ਚੀਜ਼ ਲੰਘ ਜਵੇ ਫਿਰ ਗੱਡੀ ਤੇਜ਼ ਹੁੰਦੀ, ਫਸ ਵੀ ਜਾਂਦੇ ਆ।
ਹਾਂ, ਹਵਾ ਕਰਕੇ।
ਹਵਾ ਤੇ ਬੈਠੇ ਆ। ਉਹ ਵੀ ਬਾਈ ਸਾਹਮਣੇ ਇੱਕ ਮੰਜ਼ਿਲ ਆ, ਉੱਥੇ ਵੀ ਬਹੁਤ ਟਾਈਮ ਕੱਢਿਆ ਸੀ
ਹੂੰ
ਡਾਕਟਰ ਸਰਜੀਤ।
ਹੂੰ
2-3 ਮਹੀਨੇ ਲੱਗ ਗਏ ਜੱਗੇ।
6 ਮਹੀਨੇ।
ਬਹੁਤ ਆਏ ਰੋਜ਼ ਇਹ ਸਰਜੀਤ, ਰੋਜ਼ ਇਹ ਸਰਜੀਤ।
ਇਹਨਾਂ ਆਈ ਗਏ ਜਾਈ ਗਏ।
ਇੱਕ ਵਾਰ ਤਾਂ ਤੰਗ ਹੋ ਗਏ ਤੇ ਪ੍ਰਧਾਨ, ਸ਼ਰਮ ਆਉਣ ਲੱਗੀ ਤੀ, ਰੋਜ਼ ਇਹ ਰੋਜ਼ ਇਹ।
ਹੂੰ ਤਾਤੇ ਸਰਜੀਤ ਤੰਗ ਹੋ ਗਿਆ।
ਬਰਾਬਰੇ ਕੰਮ ਹੋ ਗਿਆ ਤਾਂ।
ਰਾਤ ਨੂੰ 12 ਵਜੇ ਫਿਰ ਠਾਲੇ ਉੱਠੇ ਕੇ ਆਵੇ, ਚੁੰਨੀ ਬੰਨੀ ਵੀ ਉੱਪਰ ਸਿਰ ਤੇ।
ਚੱਲੀਏ ਹੁਣ ਹੋ ਜੱਗੇ।
ਹੂੰ
ਕੁਲਫੀ ਖਾਣੀ ਆ? ਖਾਣੀ ਦੇਖ ਲੈ, ਪਤਾ ਨੀ ਖਾਣੀ ਆ।
ਖਾ ਲੈਂਦੇ ਜੇ ਕੀ ਜ਼ੋਰ ਜਿਹਾ ਪਾਉਂਦਾ ਤੂੰ।
ਹੁਣ ਆਏ ਵੇ
ਓ ਉਹ ਖਾ ਲੈਣੀ, ਉਹ ਜੇਲ੍ਹ ਮੂਹਰੇ ਹੈਗੀ ਕੁਲਫੀ। ਚੱਲ
ਭਾਈ ਉਹਨੂੰ ਪੁੱਛ, ਮੈਂ ਤਾਂ ਕਹਿੰਦਾ ਨਹੀਂ।
ਚਲੋ, ਜੇਲ੍ਹ ਮੂਹਰੇ ਹੈਗੇ, ਉੱਥੇ ਖੜਾ ਕੁਲਫੀ ਵਾਲਾ। ਚਲੋ ਉੱਥੇ ਆਪਾਂ ਨੇ ਲੈਣੀ ਜਾਂਦੇ ਹੋਏ। ਚੱਕੋ ਮੋਟਰਸਾਈਕਲ ਫਿਰ।
ਆਲੇ ਪੂਰੀ
ਇਹ ਤਾਂ ਹੋਰੇ ਖਤਮ ਦੇ ਕੇ
ਕੁਲਫੀ ਕਹਿੰਦਾ ਖਾਣੀ ਹੋਣੀ, ਸਭ ਤੋਂ ਪਹਿਲਾਂ ਹੱਬ ਗਿਆ ਕੁਲਫੀ ਖਾਣੀ ਆ, ਹੁਣ ਕੱਪ ਲੈ ਲਿਆ।
ਪੂਰੀ ਆ ਰੋਡੀ ਆ,
ਲੱਗਣਾ ਇਹ ਵੀ ਕਿਸੇ ਪਾਸੇ ਇਹਦੇ ਬੱਖੀ ਬੁੱਖੀ ਪਰ ਠੰਡਾ।
ਠੰਡਾ ਲੱਗਣਾ ਹੈਗਾ, ਲਿਆ ਪੰਗਾ ਵਰ।
ਜੜਾ ਉਹ ਲੱਗਦੀ ਕੁਲਫੀ ਖਿੱਚਣੀ ਪੈਂਦੀ ਆ।
ਆਹ
ਹੈ ਆ ਤਾਂ ਪੁੱਠਾ ਕਰ ਜਾ ਨੂੰ ਚੱਲ ਅੰਦਰ।
ਬਰਾਬਰ ਕੰਮ ਹੈ।
ਅੰਦਰਲੀ ਮਸ਼ੀਨਰੀ ਦਾ ਜ਼ੋਰ ਪਊਗਾ,
ਯਾਰ, ਇਹ ਅਸਲ ਗੱਲ
ਅੰਦਰ ਹੀ ਤਾਂ।
ਅੰਦਰਲੀ
ਦੱਸਾਂ ਕਿਆ ਕਰਦਾ
ਹਾਂ,
ਮਸ਼ੀਨਰੀ ਦਾ ਜ਼ੋਰ ਪਊ।
ਇਹ? ਜਿਹੜਾ ਦਵਾਈ ਨਹੀਂ ਲੈਂਦੇ ਡਾਕਟਰ, ਐ ਚਮਚਾ ਉਹ ਸਿਰੇ ਲਾ ਕੇ ਰੱਖਦਾ ਜੀਭ ਤੇ ਗਾਹਾਂ ਜਾ ਕੇ।
ਹਾਂ, ਨਾ
ਆ ਲੈ।
ਆ ਦੇ ਬਸ।
ਇਹ ਖਿੱਚਣੀ ਪੈਂਦੀ ਆ।
ਐ ਆ ਤੋੜਨੀ ਪੈਂਦੀ ਆ
ਹੂੰ
ਇਹ ਭਾਈ ਇਹ ਕਹਿੰਦਾ ਕੱਦੂ ਚ ਕੱਲਾ ਸੁਹਾਗਾ ਮਾਰਨਾ, ਪੂਰੀ ਕਹਿੰਦਾ ਅਸੀਂ ਰੋਟਾ ਵੇਟਣਾ ਕੱਦੂ ਕਰਨਾ, ਉਹ ਕੰਮ ਹੋ ਗਿਆ।
ਪੂਰੀ ਖੋਆ ਹੈ। ਹਾਂ
ਹੋ
ਹਾਂ, ਅਸੀਂ ਰੋਲੇ ਵਾਲਾ ਲੈ ਲਿਆ ਭਾਈ।
ਬਾਕੀ ਆਮਲੇ ਦੀ ਚੜ੍ਹਦੀ ਕਲਾ ਰੱਖੇ ਭਾਈ ਪਰਮਾਤਮਾ। ਅਸੀਂ ਆਉਂਦੇ ਰਹੀਏ ਸ਼ਗਨ ਢਾਬੇ 'ਤੇ।
ਅਰਦਾਸ ਕਰਤੀ ਹੈ।
ਮੁਰਸੀ ਵਾਲਾ ਵੀ ਕਹਿੰਦੇ ਬਹੁਤ ਟਾਈਮ ਬਾਅਦ ਆਏ ਆ। ਮੈਂ ਕਿਹਾ ਹੁਣ ਤਾਂ ਆ ਕੇ ਗਏ ਹਲੇ 16 ਤਰੀਕ ਨੂੰ।
ਜੱਗੇ ਉਹ ਟਰੈਕਟਰ ਵੀ ਆਪਾਂ ਲੈ ਕੇ ਆਉਣਾ, ਹੋ ਗਿਆ ਕਿ ਨਹੀਂ ਹਲੇ?
ਉਹ ਮੀਂਹ ਪਾਈ ਪਿਆ ਟਰੈਕਟਰ ਹੋਇਆ ਵਾ, ਜਗ੍ਹਾ ਹੀ ਨਹੀਂ ਹੈਗੀ।
ਆ ਵੀ ਰੋਟੀ ਕਿੱਥੇ ਆ ਗਿਆ?
ਪਾ ਕੇ ਬੋਲਣਾ ਬਾਈ ਜੀ
ਕਿਆ ਖਾਣਾ ਅੱਜ?
ਮੁਰਗਾ ਖਾਣਾ ਬਾਈ।
ਰੋਟੀ ਕਹਿੰਦਾ ਅੱਜ ਮੁਰਗਾ ਖਾਣਾ, ਮੌਸਮ ਠੰਡਾ ਏ।
ਹਾਂ, ਮੀਂਹ ਆ ਗਿਆ ਬਾਈ, ਭਿੱਜ ਗਏ।
ਤੇ ਆਉਂਦੇ ਆਉਂਦੇ ਮੀਂਹ ਵੀ ਆ ਗਿਆ ਤਾਂ ਦਿਖਾ ਫੇ ਮਾੜਾ ਜਿਹਾ ਮੀਂਹ ਆਇਆ ਕਿ ਨਹੀਂ?
ਮੀਂਹ ਆ ਗਿਆ, ਦਿਖਾ ਦਿੱਤੇ।
ਹੈਂ? ਹਾਂ, ਮੀਂਹ ਆ, ਬੱਦਲ।
ਪਾਣੀ ਤੇ ਪਿਆ ਹੋਇਆ ਬਾਈ।
ਉਹ ਦੂਏ ਲੋਟ ਝਰਨਾ ਬਰੀਕ ਇਹ।
ਬਰੀਕ ਜਿਹਾ
ਬੱਦਲ ਜਿਹਾ ਬਾਈ ਹੋਇਆ ਪਿਆ, ਮਸੀਓਂ ਆਏ ਬਹੁਤ ਤੇਜ਼ ਭਜਾ ਕੇ।
ਹਟ ਗਿਆ ਮਾੜਾ ਮਾੜਾ ਜਿਹਾ।
ਹੈਂ, ਪੈਂਦੀ ਐ, ਹਟਿਆ ਕਿੱਥੇ ਐ?
ਪੈਂਦੀ ਭੂਰ ਜੀ, ਭੂਰ ਜੀ ਪੈਂਦੀ।
ਭੂਰ ਪੈਂਦੀ ਐ, ਬੋਲਟ ਖੜਾ ਦੇ ਤੈਨੂੰ ਉਹਦੇ ਭਾਵੇਂ ਦਿਖ ਜਾਣਾ।
ਹਾਂ,
ਬਰੀਕ ਭੂਰ ਪੈਂਦੀ ਬਾਈ। ਆ ਦੇਖੋ ਵਿੱਚ ਨੂੰ ਵੀਡੀਓ ਦੇ ਜਸਵੀਰ ਬਾਈ ਵਾਲੀ ਮੋਟਰ ਪਾਏ ਆ।
ਆ ਦੇਖ
ਕਿਆ ਖਾਣਾ? ਨਾਲੇ ਤੂੰ ਕਹਿੰਦੇ ਖਾਂਦਾ ਨਹੀਂ, ਛੱਡਤਾ।
ਮੁਰਗਾ ਖਾਣਾ ਜੀ। ਲਾ ਖਾਂਦੇ ਮੁਰਗਾ ਕਿਤੇ ਛੱਡਦੇ ਅਸੀਂ?
ਲੈ
ਅਸੀਂ ਤਾਂ ਹੱਡੀਆਂ ਵੀ ਖਾ ਜਾਂਦੇ।
ਆ ਰੋਟੀ ਤਾਂ ਕਹੇ ਜਾ ਗੱਲਾਂ ਕਰ, ਕਹਿੰਦਾ ਇਹ ਤਾਂ ਅੱਡੀਆਂ ਵੀ ਖਾ ਜਾਂਦੇ। ਰੋਟੀ ਕਿਆ ਹੋ ਗਿਆ ਤੈਨੂੰ?
ਅਸੀਂ ਤਾਂ ਹੱਡੀਆਂ ਵੀ ਚੱਬ ਦਿੰਦੇ ਨਹੀਂ ਤਾਂ।
ਕਿਆ ਹੋ ਗਿਆ ਇਹ ਤੈਨੂੰ?
ਮੁਰਗਾ ਖਾਣਾ ਇਹ
ਮੁਰਗਾ ਖਾਣਾ ਹੈ। ਕੁੱਕੜ ਇਕੜ। ਥੋੜੀ ਮਿਰਚਾਂ ਤੋੜ ਲੈ, ਫਿਰ ਮੀਂਹ ਆਣਾ। ਮਿਰਚਾਂ ਤੋੜ ਲੈ ਆ।
ਮਿਰਚਾਂ ਹਨਾ।
ਬਾਕੀ ਸਮਾਨ ਤਾਂ ਹੈਗਾ, ਨਿੰਬੂ ਵੀ ਹੈਗੇ ਆ। ਲੈ ਭਾਈ ਚੱਲ ਪਿਆ ਝਰਨਾ। ਰੋਡੀ ਡਰਦਾ ਮੀਂਹ ਤੇ। ਹਾਂ ਰੋਡੀ,
ਬਾਈ ਵਧੀਆ ਠੰਡਾ ਹੋ ਗਿਆ ਮੌਸਮ ਯਾਰ।
ਵਧੀਆ ਹੋ ਗਿਆ, ਠੰਡਾ ਹੋ ਗਿਆ।
ਹਾਂ, ਗਰਮੀ ਗਰਮੀ ਬਹੁਤ ਸੀ।
ਗਰਮੀ ਬਹੁਤ ਸੀ। ਰੋਡੀ ਤੇਰੇ ਮੀਂਹ ਪੈਂਦਾ ਤੇਰੇ ਪਰ
ਉੱਥੇ ਨਹੀਂ ਪੈਂਦਾ ਤੇ ਡੇ ਕਿਤੇ ਕਰਕੇ।
ਦੇ ਕਰਕੇ ਆ। ਹਵਾ ਚੱਲ ਪਈ ਬਾਈ, ਹਨੇਰੀ ਵਾਲਾ ਮੀਂਹ ਹੈ ਇਹ। ਉਹ ਦੇਖੋ ਪੱਤੇ, ਪੂਰਾ ਫੁੱਲ ਮੀਂਹ ਆ ਬਾਈ, ਝਰਨਾ ਟਾਈਪ ਲੈ। ਬੇਲਾ ਐਨ ਗਿੱਲੀਆ ਹੋ ਗਈ ਬਾਈ। ਰੋਡੀ ਤੈਨੂੰ ਪਾਰਟੀ ਅੱਜ ਤਾਂ ਕਰੀ ਐ, ਧੰਨ ਅੱਜ ਤੇ ਕੰਮ ਲੈਣਾ, ਲਾਗਾ ਵਢਾਉਣੀ ਐ। ਠੀਕ ਹੈ,
ਬੜਾ
ਖੁਸ਼ ਹੈ?
ਆਨਾ ਹੋਰ ਕਿੱਧਰ ਬਣਾ।
ਲੈ ਹੱਥ ਵੀ ਫਿਰੂਗਾ, ਵੀਡੀਓ ਤਾਂ ਬਣਾਈ ਐ
ਅੱਛਾ, ਬਣਾ ਦਾਂਗੇ, ਕੋਈ ਗੱਲ ਨਹੀਂ।
ਬਈ। ਨਜ਼ਾਰਾ ਆ ਗਿਆ। ਸਾਡਾ ਤਾਂ ਆਹੀ ਨਸ਼ਾ ਏ। ਦਾਰੂ ਤਾਂ ਨਹੀਂ ਪੀਂਦਾ ਤੂੰ?
ਆਹੀ ਨਾ ਹੀ ਨਸ਼ਾ ਸਾਡਾ ਤਾਂ ਬਾਈ।
ਕੋਕ ਵਾਲਾ ਨਸ਼ਾ ਏ, ਇਹ ਤੇ ਵੱਧ ਕੋਈ ਨਸ਼ਾ ਨਹੀਂ।
ਉਹ ਵਾਲਾ ਰਾਤ ਦੇ ਗਰਮ ਜਿਹਾ ਕੋਕ ਹੋ ਗਿਆ ਠੰਡਾ।
ਕੋਕ, ਹਾਂ, ਰਾਤ ਕੋਕ ਪੀਤਾ ਸੀ ਗਰਮ ਤਾਂ, ਅੱਜ ਠੰਡਾ ਕੋਕ ਪੀਤਾ।
ਹਾਂ, ਹਨੇਰੀ ਬਹੁਤ ਆ ਗਈ, ਠੰਡਾ ਹੀ ਗਿਆ।
ਹਨੇਰੀ ਆ ਗਈ ਹੈਂ।
ਏਸੀ ਉਹ ਖੜਿਆ ਵਾ।
ਥੋੜੀ ਮੁਰਗਾ ਵੀ ਦੇਖ ਲੈ ਵਿੱਚ ਜੂੰਦਾ। ਓ ਹਵਾ, ਹਾਂ ਹਾਂ, ਬਾਹਰ ਤਾਂ ਬਹੁਤ ਠੰਡਾ ਯਾਰ। ਰੋਟੀ ਦੇਖਦਾ ਓ ਹਾਂ ਵੀ ਰੋਟੀ ਕਿਆ ਦਿਖਾਉਣ ਲੱਗਿਆ?
ਹਾਂ, ਤੇ ਮੁਰਗਾ ਹੀ।
ਹੈਗਾ ਵਿੱਚ?
ਹਾਂ ਹਾਂ।
ਵਾਹ ਜੀ ਵਾਹ, ਰੋਟੀ ਮੁਰਗੇ ਵਾਲਾ।
ਅੱਜ ਮੁਰਗਾ ਖਾਣਾ ਆਪਾਂ ਨੇ।
ਜ਼ਿਆਦਾ ਵੀ ਨਾ ਤਕੜਾ ਹੋ ਜੀ, ਕਿਤੇ ਪਹਿਲਵਾਨ ਬਣ ਜਵੇ ਤੂੰ।
ਲਾਦਾ ਤਾਂ ਹੈ ਨਹੀਂ ਕੁਛ ਵੀ, ਇੰਨਾ ਕੁ ਤਾਂ ਖਾ ਲਈਏ।
ਰੋਟੀ ਛੱਡਣਾ ਨਹੀਂ ਹੈਗਾ, ਠੀਕ ਹੈ? ਬਸ ਤੇਰੇ ਪਰੇ ਕਹਾਣੀ ਆ ਬਈ, ਉੱਪਰ ਫੁੱਲ ਹੋ ਗਏ।
ਇੰਨਾ ਥੋੜ੍ਹਾ ਖਾ ਜੂਗਾ ਇਹਨੂੰ, ਮਾੜਾ ਮੋਟਾ ਰਹਿ ਗਿਆ।
ਨਾ ਨਾ, ਹੁਣ ਬਾਈ ਗੇਟ ਜੇ ਚ ਕੰਮ ਆ, ਰੋਟੀ ਕਹਿੰਦਾ ਮੈਂ ਨਿਬੇੜੂਗਾ। ਉਹ ਠੰਡਾ ਵੀ ਇਹਦਾ ਹੀ ਹੈ।
ਜਿੰਨਾ ਖਾਓਗਾ ਖਾ ਲੈਂਦੇ।
ਕਪੈਸਿਟੀ ਹੈਗੀ, ਮੰਗਦਾ ਸਰੀਰ ਕੇ ਬਸ।
ਮੰਗਦਾ ਹੈ।
ਚੱਕ ਦੇ ਫੱਟੇ, ਚੱਕ ਦੇ ਗਰੀਬੀਆਂ। ਬਾਈ ਲਾਈਟ ਭੱਜ ਗਈ, ਬਾਹਰ ਆਉਣਾ ਪੈ ਗਿਆ।
ਠੰਡਾ ਏਰੀਆ ਬਣਿਆ ਹੋਇਆ।
ਬਾਹਰ ਤਾਂ ਬਾਈ ਮੌਸਮ ਬਹੁਤ ਵਧੀਆ, ਠੰਡਾ ਠਾਰ ਵਧੀਆ। ਥੋੜੀ ਮੁਰਗਾ ਠੀਕ ਬਣਿਆ?
ਵਧੀਆ ਬਣਿਆ ਹੋਇਆ।
ਠੀਕ ਹੈ।